ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ। ਤਾਂ ਤੁਹਾਡਾ ਸਵਾਗਤ ਆ ਆਪਣੇ ਚੈਨਲ ਤੇ। ਮੈਂ ਇਹ ਮੈਂ ਚੈਨਲ ਨਵਾਂ ਬਣਾਇਆ, ਤੁਸੀਂ ਸਾਰੇ ਜਾਣੇ ਸਪੋਰਟ ਕਰੋ please, like, share, comment, subscribe ਵੀ ਜ਼ਰੂਰ ਕਰੋ। ਤੁਸੀਂ ਸਪੋਰਟ ਕਰੋ, ਫਿਰ ਆਪਾਂ ਹਰ ਰੋਜ਼ ਵੀਡੀਓ ਲਗਾਤਾਰ ਪਾਇਆ ਕਰਾਂਗੇ। ਤਾਂ ਮੇਰਾ ਇਹ ਮੈਂ ਨਵਾਂ ਚੈਨਲ ਬਣਾਇਆ ਅਤੇ ਮੈਨੂੰ ਉਮੀਦ ਆ ਤੁਸੀਂ ਸਾਰੇ ਜਾਣੇ ਸਪੋਰਟ ਕਰੋਗੇ। ਸਾਰੇ ਭੈਣ ਭਰਾਵਾਂ ਤੋਂ ਮੈਨੂੰ ਉਮੀਦ ਆ ਤੁਸੀਂ ਮੈਨੂੰ ਸਪੋਰਟ ਕਰੋਗੇ ਅਤੇ ਆਪਾਂ ਫਿਰ ਤੁਹਾਡੇ ਨਾਲ ਕੁਛ ਆਪਣੀ ਲਾਈਫ ਦੀਆਂ ਕੁਛ ਬਹੁਤ ਸਾਰੀਆਂ ਗੱਲਾਂ ਜੋ ਤੁਹਾਡੇ ਨਾਲ ਸ਼ੇਅਰ ਕਰਨੀਆਂ, ਕਿਉਂਕਿ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਕੀ ਆ ਆਪਾਂ ਦੁੱਖ ਸੁੱਖ ਕਰਨ ਵਾਲਾ ਨਹੀਂ ਹੁੰਦਾ ਕਿਸੇ, ਜਿਵੇਂ ਕਿ ਮੈਂ ਮੈਨੂੰ ਜਿਵੇਂ ਜੋ ਮੇਰੇ ਮਨ ਦੀ ਫੀਲਿੰਗ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਆ, ਚਾਹੁੰਦੀ ਆ ਵੀ ਹਰ ਕੁੜੀ ਇਕੱਲੀ ਨਹੀਂ ਹੋਣੀ ਚਾਹੀਦੀ ਗੀ, ਉਹਦੇ ਇੱਕ ਭੈਣ ਵੀ ਹੋਣੀ ਚਾਹੀਦੀ ਆ। ਜਿਵੇਂ ਮਾਵਾਂ ਧੀਆਂ ਦਾ ਦੁੱਖ ਸੁੱਖ ਹੁੰਦਾ ਹੈ ਨਾ, ਉਵੇਂ ਇੱਕ ਨਾਲ ਭੈਣ ਵੀ ਹੋਣੀ ਚਾਹੀਦੀ ਆ, ਕਿਉਂਕਿ ਮਾਂ ਧੀ ਹਮੇਸ਼ਾ ਸਾਰੀ ਜ਼ਿੰਦਗੀ ਤਾਂ ਨਹੀਂ ਨਾ ਰਹਿੰਦੇ ਮਾਂ ਪਿਓ, ਹੈ ਨਾ। ਤਾਂ ਮੈਂ ਜੋ ਆਪਦੀ ਲਾਈਫ ਦੇ ਵਿੱਚ ਇਹ ਇਕੱਲਾਪਨ ਮਹਿਸੂਸ ਮੈਂ ਬਹੁਤ ਕੀਤਾ ਇਸ ਨੂੰ, ਕੁਛ ਮੇਰੀ ਲਾਈਫ ਦੇ ਵਿੱਚ ਘਟਨਾਵਾਂ ਹੀ ਐਵੇਂ ਦੀਆਂ ਹੋਈਆਂ ਸੀ ਕਿ ਮੈਨੂੰ ਵੀ ਬਹੁਤ ਮਤਲਬ ਬਹੁਤ ਲਾਈਫ ਟਫ ਸੀਗੀ। ਹੁਣ ਵਧੀਆ ਹੈਗੇ ਆ, ਵਧੀਆ ਠੀਕ ਠਾਕ ਆਪਦੀ ਲਾਈਫ 'ਚ ਵਧੀਆ ਇੰਜੋਏ ਕਰਦੇ ਹਾਂ ਆਪਦੀ ਫੈਮਿਲੀ ਦੇ ਨਾਲ। ਪਰ ਜੋ ਮੈਂ ਇਕੱਲਾਪਣ ਮਹਿਸੂਸ ਕੀਤਾ, ਉਹ ਮੇਰੇ ਵੀ ਇੱਕ ਬੇਟੀ ਆ, ਪਰ ਹੁਣ ਬੇਟੀ ਜਿਵੇਂ ਤਿੰਨ ਸਾਲ ਦੀ ਹੈ, ਤਿੰਨ ਸਾਢੇ ਤਿੰਨ ਸਾਲ ਦੀ, ਉਹ ਸਕੂਲ ਜਾਂਦੀ ਆ, ਤਾਂ ਉਹਦੇ ਪਾਪਾ ਡਿਊਟੀ ਚਲੇ ਜਾਂਦੇ ਆ, ਮੈਂ ਉੱਥੇ ਉਹਨਾਂ ਦੇ ਨਾਲ ਹੀ ਰਹਿੰਦੀ ਹਾਂ ਜਿੱਥੇ ਉਹ ਜੋਬ ਕਰਦੇ ਆ। ਠੀਕ ਹੈ, ਆਪਾਂ ਇਹ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਨਾ ਸ਼ੇਅਰ ਕਰਨੀਆਂ ਚਾਹੁੰਦੀ ਹਾਂ, ਕਿਉਂਕਿ ਮੈਂ ਵੀ ਵਲੋਗ ਦੇਖਦੀ ਹਾਂ ਸਾਰਿਆਂ ਦੇ, ਸਾਰੇ ਜਣੇ ਆਪਦੀ ਲਾਈਫ ਸਟੋਰੀ ਸ਼ੇਅਰ ਕਰਦੇ ਆ ਤਾਂ ਬਹੁਤ ਭੈਣਾਂ ਭਰਾਵਾਂ ਦਾ ਪਿਆਰ ਮਿਲਦਾ ਹੈ ਨਾ। ਤਾਂ ਐਵੇਂ ਹੀ ਅੱਜ ਕੱਲ੍ਹ ਕਿਸੇ ਕੋਲੇ ਟਾਈਮ ਨਹੀਂ ਆ, ਕੋਈ ਰਿਸ਼ਤੇਦਾਰ ਨਹੀਂ ਗੱਲ ਸੁਣਦਾ, ਕੋਈ ਕਿਸੇ ਕੋਈ ਆਉਂਦਾ ਜਾਂਦਾ ਹੀ ਨਹੀਂ ਆ। ਜਾਂ ਜਿਵੇਂ ਹੁਣ ਮੇਰੇ ਹਸਬੈਂਡ ਆ, ਉਹਨਾਂ ਦੇ ਸਿਸਟਰ ਨਹੀਂ ਆ, ਨਾ ਉਹਨਾਂ ਦੇ ਸਿਸਟਰ ਆ, ਨਾ ਉਹਨਾਂ ਦੇ ਭੂਆ, ਤਾਂ ਉਹ ਦੋ ਬ੍ਰਦਰ ਹੀ ਆ ਅਤੇ ਮੇਰੇ ਸੱਸ ਸਹੁਰਾ ਵੀ ਹੈ ਨਹੀਂ ਗੇ। ਤਾਂ ਫਿਰ ਜਿਵੇਂ ਆਪਣੇ ਇੱਕ ਨਨਾਣ ਹੁੰਦੀ ਆ ਹੈ ਨਾ, ਚਲੋ ਗੁੱਸੇ ਗਿਲੇ ਵੀ ਸਾਰਿਆਂ ਨਾਲ ਹੁੰਦੇ ਰਹਿੰਦੇ ਆ, ਪਰ ਇੱਕ ਰਿਸ਼ਤਾ ਕਿੰਨਾ ਵਧੀਆ ਹੁੰਦਾ ਨਾ ਵੀ ਆਪਣੇ ਆਉਣ ਜਾਣ ਬਣਿਆ ਹੁੰਦਾ, ਤਾਂ ਰਿਸ਼ਤੇਦਾਰੀਆਂ ਬੰਦੇ ਦੀਆਂ ਵੱਧ ਜਾਂਦੀਆਂ ਹੈ ਨਾ। ਵੀ ਜੋ ਮੈਂ ਮੈਨੂੰ ਲੱਗਦਾ ਵੀ ਜੋ ਮੈਂ ਮਹਿਸੂਸ ਕਰਿਆ ਵੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਇਸੇ ਕਰਕੇ ਕਹਿੰਦੀ ਹਾਂ ਵੀ ਤੁਸੀਂ ਸਪੋਰਟ ਕਰੋ ਜ਼ਰੂਰ ਆਪਣੇ ਚੈਨਲ ਨੂੰ, ਫਿਰ ਆਪਾਂ ਆਪਣੀ ਲਾਈਫ ਸਟੋਰੀ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਨੂੰ ਉਮੀਦ ਆ ਤੁਸੀਂ ਸਾਰੇ ਜਾਣੇ ਮੈਨੂੰ ਸਪੋਰਟ ਕਰੋਗੇ, ਫਿਰ ਆਪਾਂ ਵੀ ਬਹੁਤ ਦਿਲ ਦੀਆਂ ਗੱਲਾਂ ਜੋ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦੇ ਆ। ਅਤੇ ਤੁਸੀਂ ਜ਼ਰੂਰ ਮੇਰੀ ਵੀਡੀਓ ਨੂੰ ਜ਼ਰੂਰ ਦੇਖਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ ਜੀ। ਅਤੇ ਆਪਾਂ ਮੈਨੂੰ ਉਮੀਦ ਆ ਤੁਸੀਂ ਸਾਰੇ ਜਾਣੇ ਸਪੋਰਟ ਕਰੋਗੇ।
ਕਿਉਂਕਿ ਮੈਂ ਵੀ ਬਹੁਤ ਜਾਣਿਆਂ ਦੇ ਵਲੋਗ ਦੇਖਦੀ ਹਾਂ, ਮੈਂ ਵੀ ਰੋਜ਼-ਰੋਜ਼ ਵੀਡੀਓ ਦੇਖਦੀ ਹਾਂ, ਕਿਉਂਕਿ ਜ਼ਿਆਦਾਤਰ ਮੈਂ ਵੀ ਵਲੋਗ ਹੀ ਦੇਖਦੀ ਹਾਂ। ਮੈਂ ਇਕੱਲੀ ਹੁੰਦੀ ਹਾਂ ਘਰੇ, ਤਾਂ ਟਾਈਮ ਪਾਸ ਜਿਹੜਾ ਹੁਣ ਨਹੀਂ ਹੁੰਦਾ ਗਾ ਫਿਰ। ਤਾਂ ਫਿਰ ਤੁਸੀਂ ਵੀ ਮੈਨੂੰ ਜ਼ਰੂਰ ਸਪੋਰਟ ਕਰਿਓ, ਠੀਕ ਹੈ ਜੀ, ਧੰਨਵਾਦ। ਫਿਰ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਮੈਨੂੰ ਸਪੋਰਟ ਕਰੋਗੇ, ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਵੀ ਕਰੋਗੇ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।